ਇਸ ਟਾਈਮ ਆਪਣਾ ਦੇਸ਼ ਜੋ ਹੈ ਔਰ ਉਸ ਦੀ ਅਰਥ ਵਿਵਸਥਾ ਇੱਕ ਵਿਸ਼ੇਸ਼ ਦੌਰ ਤੋਂ ਗੁਜ਼ਰ ਰਹੀ ਹੈ। ਇੱਕ ਤਰਫ ਚੀਨ ਹੈ, ਜੋ ਲਗਾਤਾਰ ਆਪਣੇ ਸਸਤੇ ਮਾਲ ਦੀ ਡੰਪਿੰਗ ਕਰਕੇ ਭਾਰਤ ਦੀ ਮੈਨੂਫੈਕਚਰਿੰਗ ਨੂੰ ਬੁਰੀ ਤਰ੍ਹਾਂ ਇਫੈਕਟ ਕਰ ਰਿਹਾ ਹੈ। ਭਾਰਤ ਦਾ ਚੀਨ ਦੇ ਨਾਲ ਵਪਾਰ ਘਾਟਾ ਇਹ ਅਠਾਨਵੇਂ ਅਰਬ ਡਾਲਰ ਵਾਰਸ਼ਿਕ ਉੱਥੇ ਤੱਕ ਪਹੁੰਚ ਗਿਆ ਹੈ। ਭਾਰਤ ਦੇ ਉਹਦੇ ਕਾਰਨ ਰੋਜ਼ਗਾਰ ਘਟ ਰਹੇ ਨੇ। ਔਰ ਦੂਸਰੀ ਤਰਫ ਜਦੋਂ ਤੋਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਚੁਣ ਕੇ ਆਏ ਨੇ, ਉਹ ਭਾਰਤ ਦੀ ਮੈਨੂਫੈਕਚਰਿੰਗ ਟੁੱਟ ਜਾਏ, ਭਾਰਤ ਦੀ ਅਰਥ ਵਿਵਸਥਾ ਇੱਕ ਛੋਟੀ ਅਰਥ ਵਿਵਸਥਾ ਹੈ ਔਰ ਭਾਰਤ ਦੇ ਜਿਹੜੇ ਦੁਸ਼ਮਣ ਹੈ, ਜਿਵੇਂ ਪਾਕਿਸਤਾਨ ਜਾਂ ਬਾਕੀ, ਉਹਨਾਂ ਨੂੰ ਪ੍ਰੋਤਸਾਹਿਤ ਕਰਨੇ ਲੱਗੇ ਹੋਏ ਹੈ। ਉਹਦੇ ਕਾਰਨ ਉਹ ਭਾਰਤ ਦੇ ਉੱਤੇ ਪੱਚੀ ਪਰਸੈਂਟ ਤੱਕ ਦੇ ਟੈਰਿਫ ਲਗਾਏ ਹੈ ਉਹਨਾਂ ਨੇ ਔਰ ਕਿਹਾ ਕਿ ਰੂਸ ਨਾਲ ਅਗਰ ਆਪ ਤੇਲ ਦੀ ਔਰ ਖਰੀਦ ਕਰੋਗੇ ਤੇ ਹੋਰ ਪੈਨਲਟੀ ਵੀ ਲਗਾਵਾਂਗੇ। ਇਸ ਕਰਕੇ ਭਾਰਤ ਇਸ ਟਾਈਮ ਇਹ ਜਿਹੜਾ ਵਿਸ਼ਵ ਵਪਾਰ ਯੁੱਧ ਚੱਲ ਰਿਹਾ ਹੈ, ਜਿਸ ਦੀ ਇੱਕ ਤਰਫ ਚੀਨ ਹੈ, ਦੂਸਰੀ ਤਰਫ ਅਮਰੀਕਾ ਹੈ, ਤੀਸਰੀ ਤਰਫ ਯੂਰਪ ਔਰ ਬਾਕੀ ਦੇਸ਼ ਹੋਣਗੇ, ਭਾਰਤ ਅਰਥ ਵਿਵਸਥਾ ਦੇ ਹਿਸਾਬ ਨਾਲ ਇਸ ਸਾਰੇ ਦੇ ਵਿੱਚ ਇੱਕ ਵੱਡੀ ਚੁਣੌਤੀ ਦੇ ਅੰਦਰ ਫਸਿਆ ਹੈ। ਇਸ ਨੂੰ ਨਿਕਾਲਣ ਦਾ ਇੱਕੋ ਹੀ ਤਰੀਕਾ ਹੈ, ਜੇਕਰ ਭਾਰਤ ਦੇ ਲੋਕ ਸਵਦੇਸ਼ੀ ਦੇ ਉੱਤੇ ਆ ਜਾਣ, ਕਿਉਂਕਿ ਭਾਰਤ ਦਾ ਬਾਜ਼ਾਰ ਜੋ ਹੈ ਇਹ ਦੁਨੀਆ ਦਾ ਸਭ ਤੋਂ ਵੱਡਾ ਬਾਜ਼ਾਰ ਹੈ। ਇੱਕ ਸੌ ਪੰਤਾਲੀ ਕਰੋੜ ਤੋਂ ਵੱਧ ਲੋਕੀ ਇਹ ਦੁਨੀਆ ਦੇ ਅੰਦਰ ਸਿਰਫ ਇੱਕੋ ਦੇਸ਼ ਨੇ, ਉਹ ਆਪਣੇ ਭਾਰਤ ਵਿੱਚ ਹੈ। ਔਰ ਦੂਸਰੀ ਗੱਲ ਹੈ, ਭਾਰਤ ਯੁਵਾਵਾਂ ਦਾ ਦੇਸ਼ ਹੈ। ਸਾਨੂੰ ਰੋਜ਼ਗਾਰ ਵੀ ਵੱਡਾ ਚਾਹੀਦਾ ਹੈ ਔਰ ਮਾਰਕੀਟ ਸਾਡੇ ਕੋਲ ਵੱਡੀ ਹੈ ਹੀ ਹੈ। ਚੀਨ ਸਾਡੇ ਤੋਂ ਨਜ਼ਦੀਕ ਦੀ ਆਬਾਦੀ ਹੈ ਇੱਕ ਸੌ ਚਾਲੀ ਕਰੋੜ ਦੇ ਆਸ-ਪਾਸ, ਲੇਕਿਨ ਚੀਨ ਦੀ ਆਬਾਦੀ ਇਸ ਟਾਈਮ ਬੂੜ੍ਹੀ ਹੋ ਗਈ ਹੈ, ਉਹਦੀ ਜੀਡੀਪੀ ਵੀ ਘਟ ਰਹੀ ਹੈ, ਗਰੋਥ ਉਹਦੀ ਘਟ ਰਹੀ ਹੈ। ਇਸ ਕਰਕੇ ਭਾਰਤ ਇਸ ਟਾਈਮ ਇਸ ਚੁਣੌਤੀ ਨੂੰ ਪਾਰ ਕਰਕੇ ਦੁਨੀਆ ਦੇ ਵਿੱਚ ਆਪਣੀ ਤੀਸਰੀ ਵੱਡੀ ਅਰਥ ਵਿਵਸਥਾ ਬਣ ਸਕਦਾ ਹੈ। ਸਿਰਫ ਇੱਕੋ ਸ਼ਰਤ ਹੈ, ਭਾਰਤ ਦੇ ਲੋਕ ਜੋ ਹੈ ਉਹ ਸਵਦੇਸ਼ੀ ਖਰੀਦ ਦੇ ਉੱਤੇ ਪੂਰੀ ਤਰ੍ਹਾਂ ਆ ਜਾਣ। ਜੇਕਰ ਅਸੀਂ Made in India, made by Bharat ਇਹ ਪ੍ਰੋਡਕਟ ਹੀ ਖਰੀਦਾਂਗੇ ਔਰ ਆਪਣੇ ਦੇਸ਼ ਦੀ ਬਣੀ ਹੋਈ ਛੋਟੀ ਛੋਟੀ ਚੀਜ਼ਾਂ, ਟੂਥਪੇਸਟ ਜਾਂ ਸਾਬਣ, ਤੇਲ, ਇੱਥੋਂ ਸ਼ੁਰੂ ਕਰਕੇ ਵੱਡੀ ਆਈਟਮ ਤੱਕ ਵੀ ਅਗਰ ਅਸੀਂ ਸਵਦੇਸ਼ੀ ਦੀ ਖਰੀਦਾਂਗੇ, ਲੋਕਲ ਪ੍ਰੋਡਕਟਸ ਖਰੀਦਾਂਗੇ, ਵੋਕਲ ਫਾਰ ਲੋਕਲ ਬਣਾਂਗੇ, ਤੇ ਸਾਨੂੰ ਲੱਗਦਾ ਜ਼ਰੂਰ ਅਸੀਂ ਇਸ ਵਿਸ਼ਵ ਦੇ ਅੰਦਰ ਜੋ ਇਸ ਸਮੇਂ ਵਪਾਰਿਕ ਯੁੱਧ ਚੱਲ ਰਿਹਾ ਹੈ, ਉਹਦੇ 'ਚ ਵਿਜਈ ਹੋ ਜਾਵਾਂਗੇ ਔਰ ਭਾਰਤ ਜ਼ਰੂਰ ਦਸ ਟ੍ਰਿਲੀਅਨ ਡਾਲਰ ਇਕਨੋਮੀ ਦੇ ਨਾਲ ਦੋ ਹਜ਼ਾਰ ਤੀਹ ਦੇ ਵਿੱਚ ਦੁਨੀਆ ਦੀ ਤੀਸਰੀ ਵੱਡੀ ਇਕਨੋਮੀ ਇਹ ਬਣ ਸਕਦਾ ਹੈ।
ਇਸ ਨੂੰ ਲੈ ਕੇ ਸਵਦੇਸ਼ੀ ਜਾਗਰਣ ਮੰਚ ਨੇ ਸਵਦੇਸ਼ੀ ਸੁਰੱਖਿਆ ਐਵੰ ਸਵਾਵਲੰਬਨ ਅਭਿਆਨ ਇਹ ਸਾਰੇ ਦੇਸ਼ ਦੇ ਅੰਦਰ ਸ਼ੁਰੂ ਕੀਤਾ ਹੋਇਆ ਹੈ। ਪੰਜਾਬ ਦੇ ਅੰਦਰ ਵੀ ਇਹ ਪ੍ਰਭਾਵੀ ਰੂਪ ਨਾਲ ਚੱਲੇ, ਇਸ ਕਰਕੇ ਮੇਰਾ ਤਿੰਨ ਦਿਨ ਦਾ ਇੱਧਰ ਦੌਰਾ ਹੋ ਰਿਹਾ ਹੈ। ਚੰਡੀਗੜ੍ਹ, ਲੁਧਿਆਣਾ, ਮੰਡੀ ਗੋਬਿੰਦਗੜ੍ਹ, ਬਠਿੰਡਾ, ਫਿਰੋਜ਼ਪੁਰ, ਇਹਨਾਂ ਸਭ ਸਥਾਨਾਂ ਤੇ ਮੇਰਾ ਜਾਣਾ ਹੋ ਰਿਹਾ ਹੈ। ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਜਗ੍ਹਾ ਜਗ੍ਹਾ ਦੇ ਉੱਤੇ, ਦੋ ਵਿਸ਼ਿਆਂ ਦੇ ਉੱਤੇ ਆਓ ਜਲਦੀ ਤੋਂ ਜਲਦੀ। ਇੱਕ ਹੈ ਕਿ ਆਪ ਸਵਦੇਸ਼ੀ ਨੂੰ ਅਪਣਾਓ, ਆਪ ਦੇ ਜੋ ਇੱਧਰ ਬਣਦਾ ਹੈ, ਪੰਜਾਬ ਦੇ ਅੰਦਰ ਬਣਦਾ ਹੈ, ਸਭ ਤੋਂ ਪਹਿਲੇ ਤਾਂ ਉਹਨੂੰ ਪ੍ਰੈਫਰ ਕਰੋ। ਔਰ ਅਗਰ ਪੰਜਾਬ ਦੇ ਵਿੱਚ ਨਹੀਂ ਮਿਲਦੀ ਚੀਜ਼ ਤਾਂ ਸਾਰੇ ਦੇਸ਼ ਤੇ ਬਣਦੀ ਹੀ ਬਣਦੀ ਹੈ। ਔਰ ਕੋਈ ਮਜਬੂਰੀ ਵਾਲੀ ਐਸੀ ਚੀਜ਼ ਹੈ ਜੋ ਕਿ ਦੇਸ਼ 'ਚ ਨਹੀਂ ਬਣਦੀ, ਉਹਦੇ ਬਾਰੇ ਸੋਚਿਆ ਜਾ ਸਕਦਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਚਾਹਤ ਨਾਲ ਦੇਸੀ। ਦੇਸੀ ਕਿਹੜੀ ਹੁੰਦੀ ਹੈ? ਮੰਨੋ ਲੁਧਿਆਣਾ 'ਚ ਬੈਠੇ ਹਾਂ, ਲੁਧਿਆਣਾ, ਜਲੰਧਰ ਇੱਧਰ ਆਸ-ਪਾਸ ਬਣਦੀ ਹੋਵੇ। ਚਾਹਤ ਨਾਲ ਦੇਸੀ, ਜ਼ਰੂਰਤ ਨਾਲ ਸਵਦੇਸ਼ੀ ਔਰ ਮਜਬੂਰੀ ਵਿੱਚ ਵਿਦੇਸ਼ੀ, ਔਰ ਮਜਬੂਰੀ ਧੀਰੇ ਧੀਰੇ ਘਟਦੀ ਜਾਵੇ। ਇਸ ਨਿਯਮ ਦੇ ਹਿਸਾਬ ਨਾਲ ਇਸ ਟਾਈਮ ਸਾਰੇ ਦੇਸ਼ ਦੇ ਅੰਦਰ ਸਵਦੇਸ਼ੀ ਸੁਰੱਖਿਆ ਐਵੰ ਸਵਾਵਲੰਬਨ ਅਭਿਆਨ ਇਹ ਬੜੇ ਪ੍ਰਬਲ ਤਰੀਕੇ ਨਾਲ ਚਲਾਇਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਵੀ ਚਲਾਇਆ ਜਾ ਰਿਹਾ ਹੈ। ਅਸੀਂ ਸਾਰੇ ਪੰਜਾਬ ਦੇ ਪਿੰਡ-ਪਿੰਡ ਵਿੱਚ ਵੀ ਜਾਵਾਂਗੇ, ਕਸਬੇ ਕਸਬੇ ਜਾਵਾਂਗੇ ਔਰ ਲੋਕਾਂ ਨੂੰ ਇਸ ਗੱਲ ਨੂੰ ਸਮਝਾਵਾਂਗੇ ਕਿ ਲੋਕਲ ਖਰੀਦ ਕਰਨ ਨਾਲ ਹੀ ਆਪ ਨੂੰ ਆਪਣਾ ਰੋਜ਼ਗਾਰ ਔਰ ਆਪਣੀ ਅਰਥ ਵਿਵਸਥਾ, ਪੰਜਾਬ ਦੀ ਅਰਥ ਵਿਵਸਥਾ, ਦੇਸ਼ ਦੀ ਅਰਥ ਵਿਵਸਥਾ, ਇਸ ਨੂੰ ਅਸੀਂ ਮਜ਼ਬੂਤ ਕਰ ਸਕਦੇ।
ਕੀ ਇਦਾਂ ਦੇ ਮਤਲਬ ਸ਼ੁਰੂ ਹੋ ਜਾਂਦੇ ਆ ਕਿ ਚਾਈਨਾ ਦਾ ਆਵਿਸ਼ਕਾਰ ਕਰੋ ਜਾਂ ਉਹਦਾ ਆਵਿਸ਼ਕਾਰ ਕਰੋ, ਇਹਦੇ ਬਾਰੇ ਤੁਸੀਂ ਮੈਨੂੰ ਦੱਸੋ ਵੀ ਇਹ ਤਿਉਹਾਰਾਂ ਦੇ ਵਿੱਚ ਹੀ ਕਿਉਂ ਇਹੋ ਜਿਹੀ ਸ਼ੁਰੂਆਤ ਹੁੰਦੀ ਹੈ?
ਬਿਲਕੁਲ ਠੀਕ ਗੱਲ ਹੈ, ਕਿਉਂਕਿ ਤਿਉਹਾਰਾਂ ਦੇ ਦਿਨਾਂ ਵਿੱਚ ਇਹਦੀ ਖਰੀਦ ਸਭ ਤੋਂ ਜ਼ਿਆਦਾ ਹੁੰਦੀ ਹੈ। ਸਾਡੇ ਇੱਧਰ ਹੁਣ ਨਵਰਾਤਰੇ ਤੋਂ ਸ਼ੁਰੂ ਹੋ ਜਾਵਾਂਗੇ, ਨਵਰਾਤਰੇ, ਦੁਸਹਿਰਾ, ਦੀਵਾਲੀ, ਇਹ ਸਾਰਾ ਚੱਲਦਾ ਹੈਗਾ। ਆਪਣਾ ਦੇਸ਼ ਜੋ ਹੈ, ਹਿੰਦੂ ਸਮਾਜ ਇਸ ਟਾਈਮ ਸਭ ਤੋਂ ਵੱਧ ਖਰੀਦਦਾਰੀ ਇਸੀ ਟਾਈਮ ਕਰਦਾ ਹੈ। ਇਸ ਕਰਕੇ ਇਹ ਸਭ ਤੋਂ ਉਪਯੁਕਤ ਟਾਈਮ ਹੁੰਦਾ ਜਦੋਂ ਆਪਣੇ ਲੋਕਾਂ ਨੇ ਸਭ ਤੋਂ ਜ਼ਿਆਦਾ ਖਰੀਦ ਕਰਨੀ ਹੁੰਦੀ ਹੈ। ਉਸ ਟਾਈਮ ਸਭ ਤੋਂ ਵੱਧ ਖਰੀਦੀ ਜੋ ਹੈ ਉਹ ਕਰਨ, ਔਰ ਜੋ ਵੀ ਖਰੀਦੀ ਕਰਨ ਉਹ ਸਵਦੇਸ਼ੀ ਦੀ ਕਰਨਾ। ਹੁਣ ਦੀਵਾਲੀ ਆਏਗੀ, ਜੇਕਰ ਤੁਸੀਂ ਮੂਰਤੀ ਲਕਸ਼ਮੀ ਦੀ ਲਈ, ਗਣੇਸ਼ ਦੀ ਲਈ, ਉਹ ਬਣੀ ਹੋਈ ਚਾਈਨਾ ਦੀ ਹੋਏਗੀ, ਕੀ ਲਕਸ਼ਮੀ ਪ੍ਰਸੰਨ ਹੋਏਗੀ? ਕੀ ਕੋਈ ਆਏਗਾ? ਜੇਕਰ ਆਪਣੇ ਇੱਥੇ ਦੇ ਲੋਕਲ ਕਾਰੀਗਰਾਂ ਨੂੰ ਕੰਮ ਨਾ ਮਿਲਿਆ, ਸਾਡੇ ਕੁਮ੍ਹਾਰਾਂ ਨੂੰ ਕੰਮ ਨਾ ਮਿਲਿਆ, ਸਾਡੇ ਮਜ਼ਦੂਰਾਂ ਨੂੰ ਕੰਮ ਨਾ ਮਿਲਿਆ, ਸਾਡੇ ਵਰਕਰਾਂ ਨੂੰ ਕੰਮ ਨਾ ਮਿਲਿਆ, ਸਾਡੀ ਫੈਕਟਰੀਆਂ ਨੂੰ ਕੰਮ ਨਾ ਮਿਲਿਆ, ਤੇ ਗਣੇਸ਼ ਜੀ ਜਾਂ ਲਕਸ਼ਮੀ ਦੀ ਉਹਦੀ ਕਿਰਪਾ ਕੀ ਹੋਏਗੀ? ਤਿਉਹਾਰ ਬਣਦੇ ਹੀ ਇਸ ਵਾਸਤੇ ਹੈ। ਇਹ ਲਕਸ਼ਮੀ ਦੇਵੀ ਦੀ ਕਿਰਪਾ ਹੁੰਦੀ ਹੈ ਦੀਵਾਲੀ ਤੇ। ਕੀ ਹੁੰਦੀ ਹੈ ਕਿ ਬਈ ਧਨ ਬਰਸਦਾ ਹੈ, ਲੇਕਿਨ ਧਨ ਅਗਰ ਚੀਨ ਦੇ ਵਿੱਚ ਵਰਸਿਆ ਤੇ ਭਾਰਤ ਦੀ ਦੀਵਾਲੀ ਕਾਹੇ ਦੀ? ਉਹ ਤਾਂ ਫਿਰ ਅਮਰੀਕਾ ਦੀ ਦੀ ਦੀਵਾਲੀ ਹੋਈ ਜਾਂ ਚੀਨ ਦੀ ਦੀਵਾਲੀ ਹੋਈ। ਇਸ ਕਰਕੇ ਜਦੋਂ ਤਿਉਹਾਰ ਆਉਂਦੇ ਹੈ ਉਦੋਂ ਅਸੀਂ ਇਸ ਅਭਿਆਨ ਨੂੰ ਤੇਜ਼ ਕਰਦੇ ਹਾਂ, ਲੇਕਿਨ ਅਸੀਂ ਇਹ ਸਾਰਾ ਸਾਲ ਭਰ ਚਲਾਉਂਦੇ ਹਾਂ। ਤੇ ਜਿਵੇਂ ਤਿਉਹਾਰ ਦੇ ਦਿਨਾਂ ਵਿੱਚ ਜ਼ਰਾ ਜ਼ਿਆਦਾ ਖਰੀਦਦਾਰੀ ਹੁੰਦੀ ਹੈ, ਇਸ ਕਰਕੇ ਅਭਿਆਨ ਨੂੰ ਤੇਜ਼ ਕਰੀਦਾ ਹੈ। ਜਿਨ੍ਹਾਂ ਦਿਨਾਂ ਸਾਮਾਨਿਆ ਹੁੰਦਾ ਹੈ, ਹੁਣ ਸ਼ਰਾਧਾਂ ਦੇ ਦਿਨ ਹੋ ਤਾਂ ਲੋਕੀ ਵੈਸੇ ਹੀ ਨਹੀਂ ਖਰੀਦਦੇ ਹੈਗੇ, ਤੇ ਇਸ ਕਰਕੇ ਉਹਨਾਂ ਦਿਨਾਂ 'ਚ ਜ਼ਰਾ ਅਭਿਆਨ ਜੋ ਹੈ ਥੋੜ੍ਹਾ ਠੰਡਾ ਚੱਲਦਾ ਹੈ, ਲੇਕਿਨ ਚੱਲਦਾ ਸਾਲ ਭਰ ਹੈ।
ਸਰ, ਜਿੱਦਾਂ ਦੇਖਿਆ ਜਾਵੇ ਦੀਵਾਲੀ ਦਾ ਤਿਉਹਾਰ ਜਿੱਦਾਂ ਆਉਂਦਾ ਹੈ, ਸਭ ਤੋਂ ਜ਼ਿਆਦਾ ਖਰੀਦਦਾਰੀ ਪੂਰੇ ਭਾਰਤ ਦੇ ਵਿੱਚ ਚਾਈਨਾ ਦੀ ਹੁੰਦੀ ਹੈ। ਕਿਉਂ, ਕਾਰਨ ਕੀ ਹੈ ਵੀ ਕਿਉਂ ਮ- ਲੱਗਦਾ ਵੀ ਹਿੰਦੁਸਤਾਨ ਦੀਆਂ ਜਿਹੜੀਆਂ ਆਈਟਮਾਂ ਨੇ ਉਹ ਮਹਿੰਗਾਈ ਤੇਜ਼ ਹੈ? ਅਗਰ ਚਾਈਨਾ ਦਾ ਸਮਾਨ ਲੈਂਦੇ ਹਾਂ ਜਿਹੜੀ ਉਹ ਪੰਜਾਹ ਇੰਡੀਆ ਦੀ ਪੰਜਾਹ ਰੁਪਏ ਵਾਲੀ ਚੀਜ਼ ਹੈ ਜਿਹੜੀ, ਉਹ ਚਾਈਨਾ ਦੀ ਪੰਦਰਾਂ ਰੁਪਏ 'ਚ ਮਿਲ ਜਾਂਦੀ।
ਉਹਦਾ ਕਾਰਨ ਇਹ ਹੈਗਾ ਕਿ ਸਾਡੇ ਲੋਕੀ ਜੋ ਹੈ ਨਾ ਵਪਾਰ ਨੂੰ ਵਪਾਰ ਸਮਝਦੇ ਹੈ ਔਰ ਚੀਨ ਇਸ ਵਪਾਰ ਨੂੰ ਵਪਾਰ ਯੁੱਧ ਮੰਨਦਾ ਹੈ। ਉਹ ਆਪਣੀ ਆਈਟਮਾਂ ਦੇ ਉੱਤੇ ਸਬਸਿਡੀ ਦੇ ਕੇ, ਉਹ ਆਪਣੀ ਆਈਟਮਾਂ ਦੇ ਉੱਤੇ ਸਪੈਸ਼ਲ ਪੈਕੇਜ ਦੇ ਕੇ, ਸਪੈਸ਼ਲ ਟ੍ਰੇਡ ਪੈਕੇਜ ਦੇ ਕੇ, ਆਪਣੇ ਕਰ ਘਟਾ ਕੇ, ਕਿਉਂਕਿ ਉੱਥੇ ਕਮਿਊਨਿਸਟ ਸਰਕਾਰ ਹੈ, ਉਹ ਕਰ ਸਕਦੀ ਹੈ। ਅਸੀਂ ਡੈਮੋਕ੍ਰੇਸੀ ਹੈ, ਸਾਡੇ ਇੱਧਰ ਐਸਾ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਨੇ ਭਾਰਤ ਦੀ ਮਾਰਕੀਟ 'ਤੇ ਕਬਜ਼ਾ ਕਰਨਾ ਹੈ ਤੇ ਉਹ ਜਾਣ ਬੁੱਝ ਕੇ ਬਈ ਜੇਕਰ ਆਮ ਆਦਮੀ ਅਗਰ ਇੱਕ ਆਈਟਮ ਪੰਜਾਹ ਰੁਪਏ ਦੀ ਹੈ ਔਰ ਕਿਆ ਨਾਮ ਹੈ ਉਹ ਵੀ ਚਾਈਨਾ ਵਾਲਾ ਵੀ ਪੰਜਾਹ ਜਾਂ ਪੰਤਾਲੀ ਦੇ ਰਿਹਾ, ਤੇ ਕੋਈ ਉਹਨੂੰ ਖਰੀਦਣ ਵਾਲਾ ਹੀ ਨਹੀਂ ਹੈ ਇੱਥੇ। ਉਹਨੂੰ ਪਤਾ ਇਸ ਗੱਲ ਦਾ, ਇਸ ਕਰਕੇ ਉਹ ਪੰਜਾਹ ਜਾਂਦਾ ਹੈਗਾ ਔਰ ਉਹਦੀ ਅਗਰ ਕਿਆ ਨਾਮ ਹੈ ਉਹ ਨਹੀਂ ਹੋਏਗੀ, ਇਨਕਮ ਨਹੀਂ ਹੋਏਗੀ, ਉਹ ਅੱਗੇ ਖਰੀਦਾ ਖਰੀਦੇਗਾ ਕਿਵੇਂ? ਇਸ ਕਰਕੇ ਸਰਕਲ ਸਾਰਾ ਟੁੱਟ ਜਾਂਦਾ ਹੈ। ਅਸੀਂ ਲੋਕਾਂ ਨੂੰ ਇਹੋ ਸਮਝਾ ਰਹੇ ਹਾਂ ਕਿ ਚੀਨ ਜੋ ਹੈ ਉਹ ਜਿਹੜਾ ਆਈਟਮ ਸਸਤੀ ਕਰ ਰਿਹਾ, ਇਹ ਚਲਾਕ ਹੈ। ਉਹ ਚਾਈਨਾ ਉਹਦੀ ਚਾਲ ਹੈ। ਜਿਵੇਂ ਯੁੱਧ ਲੜੀਦਾ ਤਾਂ ਉਹਦੇ ਦੁਸ਼ਮਣ ਦੀ ਕੋਈ ਚਾਲ ਹੁੰਦੀ ਹੈ, ਉਹਦੇ 'ਚ ਸਾਡੇ ਸੈਨਿਕ ਫਸ ਜਾਣ ਤੇ ਫਿਰ ਅਸੀਂ ਹਾਰਾਂਗੇ ਹੀ ਹਾਰਾਂਗੇ। ਸਾਡੇ ਲੋਕੀ ਇਸ ਚਾਲ 'ਚ ਨਾ ਫਸਣ। ਚੀਨ ਸਸਤੀ ਡੰਪਿੰਗ ਕਰਦਾ, ਅਮਰੀਕਾ ਸਾਡੇ ਉੱਤੇ ਟੈਰਿਫ ਲਗਾਉਂਦਾ, ਦੋਨਾਂ ਦੇ ਆਪਣੇ ਆਪਣੇ ਹਥਿਆਰ ਨੇ।
ਭਾਰਤ ਸਰਕਾਰ ਦਾ ਇਹ ਸਹਿਯੋਗ ਹੋਵੇ, ਜਿੱਦਾਂ ਚਾਈਨੀਜ਼ ਸਮਾਨ ਬਾਰਡਰ ਤੋਂ ਹੀ ਆਉਂਦਾ ਨਾ, ਜੇ ਅਗਰ ਬਾਰਡਰ ਤੋਂ ਹੀ ਰੋਕਿਆ ਜਾਵੇ, ਚਾਈਨੀਜ਼ ਇੰਡੀਆ 'ਚ ਸਮਾਨ ਹੀ ਨਾ ਹੋਵੇ ਤਾਂ ਉਹਦੀ ਖਰੀਦਦਾਰੀ ਬੰਦ ਹੋ ਜਾਵੇ।
ਨਹੀਂ ਨਹੀਂ, ਦੋ ਪ੍ਰਕਾਰ ਦੀ ਗੱਲਾਂ ਹੈ ਇਹਦੇ 'ਚ। ਇੱਕ ਤੇ ਅਸੀਂ ਸਾਰੀ ਦੁਨੀਆ ਦੇ ਨਾਲ ਆਪਣਾ ਵਪਾਰ ਰੋਕ ਨਹੀਂ ਸਕਦੇ, ਰੋਕਣਾ ਚਾਹੁੰਦੇ ਵੀ ਨਹੀਂ ਹੈ। ਫਾਰ ਐਗਜ਼ਾਮਪਲ, ਅਸੀਂ ਦੁਨੀਆ ਦੇ ਸਭ ਤੋਂ ਵੱਡੇ ਦਵਾਈਆਂ ਦੇ ਐਕਸਪੋਰਟਰ ਹੈਗੇ ਹਾਂ, ਨਿਰਮਾਤਾ ਹੈਗੇ ਹਾਂ ਔਰ ਐਕਸਪੋਰਟਰ ਹੈਗੇ ਹਾਂ। ਸਾਡੇ ਦੁਨੀਆ ਭਰ ਦੇ ਜਿੰਨੀ ਜਨਰਿਕ ਦਵਾਈਆਂ ਜਾਂਦੀਆਂ ਨੇ, ਸਾਡੇ ਅਫਰੀਕਾ ਦੇ ਗਰੀਬ ਦੇਸ਼ਾਂ ਤੋਂ ਲੈ ਕੇ ਅਮਰੀਕਾ ਤੱਕ ਸਾਡੀਆਂ ਦਵਾਈਆਂ ਜਾਂਦੀਆਂ। ਦੁਨੀਆ ਜਿਤਨੀਆਂ ਦਵਾਈਆਂ ਨੇ, ਉਹ ਬਾਈ ਪਰਸੈਂਟ ਜੋ ਹੈ ਉਹ ਸਾਡੀਆਂ ਬਣ ਕੇ ਜਾਂਦੀਆਂ ਨੇ ਭਾਰਤ ਤੋਂ, ਲੇਕਿਨ ਉਹਦਾ ਰਾ ਮਟੀਰੀਅਲ ਜੋ ਹੈ ਸਾਨੂੰ ਚਾਈਨਾ ਤੋਂ ਲੈਣਾ ਪੈਂਦਾ। ਚਾਈਨਾ ਤੋਂ ਰਾ ਮਟੀਰੀਅਲ ਸਾਨੂੰ ਲੈਣੇ 'ਚ ਕੋਈ ਹਰਜ ਨਹੀਂ ਹੈ, ਉਹਦੇ ਵੈਲਿਊ ਐਡੀਸ਼ਨ ਅਸੀਂ ਕਰਦੇ ਹਾਂ। ਸਾਡਾ ਵੀ ਕਹਿਣਾ ਹੈ, ਚੀਨ ਵੀ ਕੀ ਕਰਦਾ? ਚੀਨ ਭਾਰਤ ਕੋਲੋਂ ਆਇਰਨ, ਰਾਅ ਆਇਰਨ ਲੈਂਦਾ ਹੈਗਾ, ਵੈਲਿਊ ਐਡੀਸ਼ਨ ਕਰਕੇ ਸਾਰੀ ਦੁਨੀਆ 'ਚ ਭੇਜਦਾ ਹੈਗਾ। ਅਸੀਂ ਹੁਣ ਇਹ ਤਰੀਕਾ ਅਪਣਾਇਆ ਕਿ ਰਾ ਆਈਟਮ ਭਾਰਤ ਵਿੱਚ ਆਵੇ, ਚਾਈਨਾ ਤੋਂ ਵੀ ਆਵੇ। ਇਸ ਕਰਕੇ ਚਾਈਨਾ ਤੋਂ ਇੰਪੋਰਟ ਜਾਂ ਚਾਈਨਾ ਦੇ ਨਾਲ ਵਪਾਰ ਅਸੀਂ ਬੰਦ ਨਹੀਂ ਕਰਨਾ ਚਾਹੁੰਦੇ ਨਾ। ਲਿਥੀਅਮ ਬੈਟਰੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਪਾਰਟਨਰਸ਼ਿਪ ਪਾ ਰਹੇ ਹਾਂ, ਕਿਉਂਕਿ ਅਸੀਂ ਅਗਰ ਲਿਥੀਅਮ ਓਰੀਐਂਟਡ ਕਾਰਾਂ, ਈਵੀ ਕਾਰਾਂ ਅਗਰ ਸਾਰੀ ਦੁਨੀਆ 'ਚ ਵੇਚਣੀ ਹੈ ਤੇ ਸਾਨੂੰ ਕੁਝ ਮਾਤਰਾ ਉਹਨਾਂ ਕਰਨਾ ਪੈਂਦਾ ਹੈ। ਦੂਜੀ ਗੱਲ, ਡਬਲਯੂ ਟੀ ਓ ਬਣਿਆ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਆਪ ਐਸਾ ਨਹੀਂ ਹੈ ਕਿ ਆਪ ਨੂੰ ਕਿ ਸਾਰੀ ਚੀਜ਼ ਬੰਦ ਕਰ ਦਿਓ, ਫਿਰ ਤੇ ਅਸੀਂ ਦੁਨੀਆ ਨਾਲ ਚੱਲ ਨਹੀਂ ਪਾਵਾਂਗੇ। ਡਬਲਯੂ ਟੀ ਓ ਦੇ ਅੰਤਰਗਤ ਸਾਨੂੰ ਕੋਈ ਐਸੇ ਸਮਝੌਤੇ ਹੈਗੇ ਨੇ ਜਿਹਦੇ ਪਰਟੀਕੂਲਰ ਉਸ ਤੋਂ ਜ਼ਿਆਦਾ ਅਸੀਂ ਡੰਪਿੰਗ ਨਹੀਂ ਲਗਾ ਸਕਦੇ।
ਇਸ ਕਰਕੇ ਸਰਕਾਰ ਨੂੰ ਇੱਕ ਇੱਕ ਆਈਟਮ ਦੇਖ ਕੇ ਉਹਦੇ ਕਿੱਥੇ ਲਗਾ ਸਕਦੇ, ਕਿੱਥੇ ਨਹੀਂ ਲਗਾ ਸਕਦੇ, ਇਹ ਸਾਨੂੰ ਕਰਨਾ ਪੈਂਦਾ ਔਰ ਉਹ ਅਸੀਂ ਕਰ ਰਹੇ ਹਾਂ ਪੂਰੀ ਤਰੀਕੇ ਸੇ। ਲੇਕਿਨ ਜੋ ਜਨਤਾ ਦਾ ਕੰਮ ਹੈ ਉਹ ਜਨਤਾ ਕਰੇ, ਸਰਕਾਰ ਦਾ ਕੰਮ ਸਰਕਾਰ ਕਰੇ। ਦੋਨੋਂ ਅਸੀਂ ਟੀਮ ਵਰਕ ਬਣਾ ਕੇ ਚੀਨ ਨੂੰ ਹਰਾ ਲਾਂਗੇ, ਅਸੀਂ ਜੇਤੂ ਬਣ ਜਾਵਾਂਗੇ।
ਤੇ ਲਾਸਟ ਤੇ ਕੁਐਸਚਨ ਹੈ ਸਰ, ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਹਜੇ ਵੀ ਅੱਜ ਵੀ ਚੇ- ਚਾਈਨਾ ਦੀ ਖਰੀਦਦਾਰੀ ਕਰਦੇ ਆ, ਉਹਨਾਂ ਲੋਕਾਂ ਨੂੰ ਕੀ ਮੈਸੇਜ?
ਕੇਵਲ ਚਾਈਨਾ ਹੀ ਨਹੀਂ, ਮੈਂ ਕਹਾਂਗਾ ਕਿ ਵੀ ਯੂਰੋਪੀਅਨ ਔਰ ਅਮਰੀਕਾ ਵੀ। ਹੁਣ ਸਾਨੂੰ ਆਦਤ ਐਸੀ ਗੰਦੀ ਆ ਪਈਆਂ ਨੇ। ਹੁਣ ਕੋਲਗੇਟ ਹੈ ਟੂਥਪੇਸਟ, ਟੂਥਪੇਸਟ ਕੋਲਗੇਟ ਦੇ ਮੁਕਾਬਲੇ ਡਾਬਰ ਦੀ ਹੈ, ਵੀਕੋ ਵਰਦੰਤੀ ਦੀ ਹੈ, ਨੀਮ ਦੀ ਹੈ, ਬਬੂਲ ਦੀ ਹੈ, ਬਾਬੇ ਰਾਮਦੇਵ ਦੀ ਵੀ ਹੈ। ਬਹੁਤ ਅੱਛੀ ਟੂਥਪੇਸਟ ਹੈਗੀ ਆ, ਰੇਟ ਵੀ ਠੀਕ ਹੈ, ਕੁਆਲਿਟੀ ਵੀ ਠੀਕ, ਰੇਟ ਵੀ ਠੀਕ। ਲੋਕਾਂ ਨੂੰ ਆਦਤ ਪਈ ਹੈ, ਕੋਲਗੇਟ ਹੀ ਜਾ ਕੇ ਲੈਂਦੇ। ਕਿਉਂ ਬਈ? ਪੈਪਸੀ ਕੋਲਾ, ਕੋਕਾ ਕੋਲਾ, ਉਹਦੇ ਮੁਕਾਬਲੇ ਵੀ ਇੱਥੇ ਲਾਹੌਰੀ ਜੀਰਾ ਸਾਡੇ ਇੱਧਰ ਦਾ ਬਣਦਾ, ਉਹਦੇ ਮੁਕਾਬਲੇ ਸਾਡੇ ਹੋਰ ਰਸਨਾ ਜਾਂ ਹੋਰ ਸਾਡੇ ਕੋਲ ਪੇ ਬਣਦੇ ਨੇ। ਹੁਣ ਤੇ ਅੰਬਾਨੀ ਨੇ ਵੀ ਆਪਣਾ ਕਿਆ ਨਾਮ ਹੈ ਕੱਢਤਾ, ਆਪਣਾ ਕੈਂਪਾ ਕੋਲਾ ਕੱਢਤਾ। ਲੋਕਾਂ ਨੂੰ ਆਦਤ ਪਈ ਹੈ ਪੈਪਸੀ ਕੋਲਾ, ਕੋਕਾ ਕੋਲਾ ਪੀਣ ਦੀ। ਕਿਉਂ ਬਈ? ਉਹਦੇ ਤੇ ਹੈ ਹੀ ਸਾਰਾ ਰਸਾਇਣ। ਤੇ ਕੇਵਲ ਚਾਈਨੀਜ਼ ਨਹੀਂ, ਅਮਰੀਕਨ ਔਰ ਇਹ ਕੰਪਨੀਆਂ ਜਿਹਦੇ ਵਿਕਲਪ ਭਾਰਤ ਕੋਲ ਹੈਗੇ ਨੇ, ਕੁਆਲਿਟੀ ਵਿੱਚ ਵੀ ਅੱਛੇ, ਰੇਟ ਨਾਲ ਨਾਲ ਵੀ ਸਸਤੇ, ਤਾਂ ਵੀ ਲੋਕ ਨਹੀਂ ਉਹ ਕਰ ਰਹੇ। ਉਹਦੇ ਉੱਤੇ ਸਾਡਾ ਜ਼ੋਰ ਹੈ ਕਿ ਚਾਈਨੀਜ਼ ਹੋਵੇ, ਅਮਰੀਕੀ ਹੋਵੇ, ਤੁਰਕੀ ਹੋਵੇ ਜਾਂ ਕੋਈ ਹੋਰ ਐਸੀ ਉਹ ਜਿਹੜੀ ਸਾਡੇ ਘਰ 'ਚ ਬਣਦੀ ਹੈ ਚੀਜ਼, ਜੇਕਰ ਅਸੀਂ ਉਹਨੂੰ ਲਾਂਗੇ ਤੇ ਅਸੀਂ ਆਪਣੇ ਦੇਸ਼ ਦਾ ਵਪਾਰ ਵਧਾਵਾਂਗੇ, ਆਪਣੇ ਦੇਸ਼ ਦਾ ਰੋਜ਼ਗਾਰ ਵਧਾਵਾਂਗੇ। ਜੇਕਰ ਨਹੀਂ ਕਰਾਂਗੇ ਤੇ ਦਿੱਕਤ ਹੋਏਗੀ। ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ, ਦੇਸ਼ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਇਸ ਦੇ ਵਾਸਤੇ ਹੀ ਸਵਦੇਸ਼ੀ ਸੁਰੱਖਿਆ ਐਵੰ ਸਵਾਵਲੰਬਨ ਅਭਿਆਨ ਚੱਲ ਰਿਹਾ ਹੈ। ਦੇਸ਼ ਦੇ ਸਾਢੇ ਪੰਜ ਸੌ ਜ਼ਿਲ੍ਹਿਆਂ ਦੇ ਅੰਦਰ ਇਸ ਟਾਈਮ ਇਹ ਇਫੈਕਟਿਵਲੀ ਚੱਲ ਰਿਹਾ ਹੈ। ਬਾਕੀ ਜ਼ਿਲ੍ਹਿਆਂ ਦੇ ਵੀ ਅੰਦਰ ਸਾਡੀ ਕੋਸ਼ਿਸ਼ ਹੈ ਕਿ ਅਗਲੇ ਮਹੀਨੇ ਵੀਹ ਦਿਨਾਂ ਦੇ ਵਿੱਚ ਉਹ ਕਰੀਏ।
ਧੰਨਵਾਦ। ਤੇ ਇੱਥੇ ਸਾਡੇ ਦੇਸ਼ ਦੇ ਰਾਸ਼ਟਰੀ ਅਧਿਅਕਸ਼ ਜਿਹੜੇ ਹੈਗੇ ਨੇ, ਸਹਿ ਸਚਿਵ, ਸਹਿ ਸੰਯੋਜਕ ਜਿਹੜੇ ਹੈਗੇ ਨੇ ਸਤੀਸ਼ ਜੀ, ਮਾਨੇ ਸਤੀਸ਼ ਜੀ ਤੇ ਵਿਨੇ ਜੀ ਪੰਜਾਬ ਪ੍ਰਾਂਤ ਦੇ ਆਪਣੇ ਹੈਗੇ ਨੇ, ਤੇ ਇਹਨਾਂ ਨਾਲ ਮੇਰੇ ਜਤਿੰਦਰ ਜੀ ਭਾਜੀ, ਅਸੀਂ ਮਿਲ ਕੇ ਉਹਨਾਂ ਦਾ ਪਹਿਲਾਂ ਤਾਂ ਇਸ ਮੌਕੇ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ ਆਪਣੇ ਦੇਸ਼ ਦਾ ਜੋ ਨਰਿੰਦਰ ਮੋਦੀ ਜੀ ਨੇ ਜਿਹੜਾ ਦੇਸ਼ ਨੂੰ ਇੱਕ ਸਵਾਵਲੰਬੀ ਬਣਾਉਣ ਵਾਸਤੇ ਕਿ ਆਤਮ ਨਿਰਭਰ ਬਣੋ, ਕਿ ਆਪਣਾ ਦੇਸ਼ੀ ਦੇਸੀ ਚੀਜ਼ਾਂ ਨੂੰ ਅਪਣਾਓ, ਵਿਦੇਸ਼ੀਆਂ ਨੂੰ ਬਾਈਕਾਟ ਕਰਨ ਦੀ ਕੋਸ਼ਿਸ਼ ਕਰੋ, ਕਿ ਜਿਹਦੇ ਨਾਲ ਆਪਣੀ ਦੇਸ਼ ਦੀ ਅਰਥ ਵਿਵਸਥਾ ਸੁਧਰ ਜਾਵੇ, ਕਿਉਂਕਿ ਆਪਣੀ ਜੀ ਡੀ ਪੀ ਗਿਰਦੀ ਹੈ ਕਿਉਂਕਿ ਆਪਾਂ ਬਾਹਰ ਕਰਦੇ ਹਾਂ ਜ਼ਿਆਦਾ ਤੇ ਉਹਦੇ ਨਾਲ ਆਪਣਾ ਦੇਸ਼ ਪਿੱਛੇ ਜਾਂਦਾ ਜਾ ਰਿਹਾ। ਆਪਾਂ ਬਾਹਰੋਂ ਖਰੀਦਾਂਗੇ ਜਾਂ ਆਪਣਾ ਲੋਕਲ ਖਰੀਦਾਂਗੇ ਤਾਂ ਆਪਾਂ ਬਹੁਤ ਅੱਗੇ ਜਾਵਾਂਗੇ, ਆਪਣੀ ਜੀ ਡੀ ਪੀ ਵਧਾਵਾਂਗੇ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਦੇਸ਼ ਪਿੱਛੇ ਜਾ ਰਿਹਾ, ਉਹਨੂੰ ਹੱਥ ਫੜ ਕੇ ਪ੍ਰਧਾਨ ਮੰਤਰੀ ਜੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਆਪਣੀ ਅਰਥ ਵਿਵਸਥਾ ਸੁਧਾਰਨ ਵਾਸਤੇ ਹਰ ਕਿਸੇ ਦਾ ਸਾਥ ਚਾਹੀਦਾ। ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਤੇ ਦੇਸ਼ ਭਰ ਦੇ ਹਰ ਭੈਣ ਤੇ ਭਰਾ ਨੂੰ ਇੱਕ ਅਪੀਲ ਕਰਦਾ ਕਿ ਆਪਣੇ ਦੇਸ਼ ਨੂੰ ਇੱਕ ਰੋਜ਼ਗਾਰ ਦੇਣ ਲਈ ਆਪਣਾ ਬਿਜ਼ਨਸ, ਆਪਣਾ ਵਪਾਰ ਨੂੰ ਖੜਾ ਕਰੋ ਕਿ ਆਪਾਂ ਨੌਕਰੀਆਂ ਤੇ ਜਾਣ ਦੀ ਜਗ੍ਹਾ ਆਪਣੇ ਵਪਾਰ ਨੂੰ ਬਣਾਵਾਂਗੇ ਤੇ ਜਿਹਦੇ ਨਾਲ ਆਪਣੀ ਜੀ ਡੀ ਪੀ ਤੇ ਆਪਣਾ ਹਰ ਜੋ ਆਪਣੇ ਘਰ ਦੇ ਚ ਜਿਹੜੇ ਜਨਾਨੀ ਕੋਈ ਸਮਝ ਲਓ ਰੋਜ਼ਗਾਰ ਕੋਈ ਵੀ ਸ਼ੁਰੂ ਹੁੰਦਾ, ਛੋਟੇ ਲਘੂ ਉਦਯੋਗ ਹੋ ਗਏ, ਆਪਣੇ ਵੱਡੇ ਹੋ ਗਏ, ਉਹ ਸਾਰੇ ਚੱਲਣਗੇ ਤਾਂ ਹੀ ਨਾ ਜੋ ਆਪਾਂ ਆਪਣੇ ਦੇਸ਼ ਦੇ ਆਪਣੇ ਆਪ ਨੂੰ ਚੱਲਾਂਗੇ ਲੈ ਕੇ, ਕਿ ਜਿਹੜੀ ਚੀਜ਼ ਆਪਾਂ ਬਾਹਰੋਂ ਕਰ ਰਹੇ ਹਾਂ ਉਹ ਆਪਾਂ ਦੇਸ਼ 'ਚ ਵੀ ਬਣਾ ਸਕਦੇ ਹਾਂ। ਇੱਦਾਂ ਦੀ ਕੋਈ ਚੀਜ਼ ਤਾਂ ਹੈ ਹੀ ਨਹੀਂ ਜਿਹੜੀ ਬਣੇ ਨਾ। ਇੰਡੀਆ ਇਸ ਚੀਜ਼ ਨੂੰ ਤਾਂ ਪਹਿਲੇ ਹੀ ਰਹਿ ਚੁੱਕਾ, ਕਿਉਂਕਿ ਜੋ ਆਪਾਂ ਦੀਵਾਲੀ ਦਾ ਤਿਉਹਾਰ ਲਾਈਏ, ਚਾਹੇ ਕੋਈ ਵੀ ਡੋਰਾਂ ਵਾਲਾ ਲਈਏ, ਆਪਾਂ ਰ- ਰੱਖੜੀ ਹੋ ਗਈ, ਇਹ ਸਾਰੀ ਚੀਜ਼ਾਂ ਆਪਾਂ ਘਰੇ ਬਣਾ ਸਕਦੇ ਹਾਂ। ਆਪਾਂ ਬਾਹਰੋਂ ਤਾਂ ਤਾਂ ਖਰੀਦਦੇ ਕਿਉਂਕਿ ਆਪਣੀ ਇੱਕ ਤਾਲਮੇਲ ਕਿਉਂ ਨਹੀਂ, ਰੇਟ ਕਰਕੇ ਕਿ ਉਹ ਸਸਤਾ ਉਹ ਮਹਿੰਗਾ। ਆਪਾਂ ਦੇਸ਼ ਦੇ ਵਿੱਚ ਸੌ ਪੰਜਾਹ ਦੀ ਜਿਹੜੀ ਚੀਜ਼ ਦਸ ਰੁਪਏ 'ਚ ਬਣਦੀ ਕਿਉਂ ਆ? ਕੁਆਂਟੀਟੀ ਘੱਟ ਹੈ। ਜੋ ਆਪਾਂ ਕੁਆਂਟੀਟੀ ਵਧਾ ਲਾਂਗੇ ਤੇ ਹਰ ਦੁਕਾਨਦਾਰ ਨੂੰ ਬੈਨੀਫਿਟ ਹੀ ਹੋਏਗਾ, ਕਿਉਂਕਿ ਜੋ ਕੁਆਂਟੀਟੀ ਜ਼ਿਆਦਾ ਹੋਏਗੀ ਉਨੀ ਸੇਲ ਵੱਧ ਹੋਏਗੀ, ਸੇਲ ਦੇ ਨਾਲ ਆਪਣਾ ਬਿਜ਼ਨਸ ਵਧੇਗਾ, ਨਾਲ ਆਪਣਾ ਕਾਰੋਬਾਰ ਵਧੇਗਾ। ਆਪਾਂ ਤਾਂ ਸਿਰਫ ਆਪਣੇ ਹਰ ਭਰਾ ਭਰਾ ਨੂੰ ਇਹੀ ਇੱਕ ਬੇਨਤੀ ਕਰਦੇ ਹਾਂ ਕਿ ਆਪਣੇ ਵਪਾਰ ਨੂੰ ਵਧਾ ਕੇ ਦੇਸ਼ ਦੀ ਅਰਥ ਵਿਵਸਥਾ ਸੁਧਾਰ ਸਕਦੇ ਹਾਂ। ਜਿੰਨਾ ਦੇਸ਼ ਅੱਗੇ ਜਾਏਗਾ ਉਨੀ ਆਪਣੀ ਜੀ ਡੀ ਪੀ ਇਸ ਟਾਈਮ ਤੀਸਰੇ ਨੰਬਰ ਤੇ ਆ ਰਹੀ ਹੈ, ਆਪਾਂ ਪਹਿਲੇ ਜਾਂ ਦੂਜੇ ਰੈਂਕ ਦੇ ਉੱਤੇ ਆ ਸਕਦੇ ਹਾਂ।